ਭਗਵਾਨ ਸ਼੍ਰੀ ਵਾਲਮੀਕੀ ਜਯੰਤੀ ਦੇ ਸ਼ੁਭ ਦਿਹਾੜੇ ਮੌਕੇ ਵਾਲਮੀਕੀ ਸਮਾਜ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਗਾਂਧੀ ਨਗਰ ਲਾਹੌਰੀ ਗੇਟ ਤੋਂ ਸ਼ੁਰੂ ਹੋ ਕੇ ਪਟਿਆਲਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਤੀਰੂ ਨਗਰ ਵਿਖੇ ਪਹੁੰਚੀ। ਇਸ ਯਾਤਰਾ ਵਿੱਚ ਵਿਸ਼ੇਸ਼ ਤੌਰ ਤੇ ਵੱਖ-ਵੱਖ ਰਾਜਨੀਤਿਕ, ਸਮਾਜਿਕ ਆਗੂਆਂ ਨੇ ਸ਼ਿਰਕਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਏ ਹੋਏ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਰ ਹਰ ਵਾਲਮੀਕ ਜੀ, ਹਰ ਹਰ ਅ, ਰਾਮਦੇਵ ਜੀ। ਤੇ ਜਿਹੜਾ ਵਾਲਮੀਕ ਜੀ ਦਾ ਅੱਜ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਬੜਾ ਖੁਸ਼ੀ ਦਾ ਦਿਨ ਹੈ ਜੀ ਅੱਜ, ਜਿਹੜਾ ਸਾਡੇ ਭਾਈਚਾਰਕ ਸਾਂਝ ਦਾ ਪ੍ਰਤੀਕ ਆ। ਜਾਤ ਪਾਤ, ਧਰਮ, ਮਜ਼ਹਬ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਾਰੇ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਇੱਕ ਉਸ ਮਹਾਨ ਸ਼ਖਸੀਅਤ, ਜਿਹੜੇ ਇਸ ਕਾਇਨਾਤ ਦੇ ਸਿਰਜਣਹਾਰ ਨੇ, ਜਿਨ੍ਹਾਂ ਦਾ ਇੱਕ ਆਪਣਾ ਉਹਨਾਂ ਨੇ ਤਪੱਸਿਆ ਕਰਕੇ ਇਸ ਇਹ- ਇਸ ਦੁਨੀਆ ਨੂੰ ਸਿਰਜਿਆ, ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹ ਵਾਲਮੀਕ ਜੀ ਦਾ ਅੱਜ ਅ, ਪਰਬ ਮਨਾ ਰਹੇ ਹਾਂ ਅਸੀਂ, ਜਨਮ ਦਿਹਾੜਾ ਮਨਾ ਰਹੇ ਹਾਂ। ਸੋ ਮੈਂ ਆਮ ਆਦਮੀ ਪਾਰਟੀ ਵੱਲੋਂ ਮਾਰਕੀਟ ਕਮੇਟੀ ਅ, ਘਨੌਰ ਤੋਂ ਚੇਅਰ- ਚੇਅਰਮੈਨ ਜਰਨੈਲ ਸਿੰਘ ਮਨੂ, ਮੈਂ ਇੱਥੇ ਤਿਲ ਫੁੱਲ ਆਪਣੇ ਜਿਹੜੇ ਮੇਰੇ ਭਾਈਚਾਰੇ ਨੇ, ਇਹਨਾਂ ਨੇ ਮੈਨੂੰ ਬੁਲਾਇਆ ਏ, ਮੈਂ ਇਹਨਾਂ 'ਚ ਸ਼ਰੀਕ ਹੋਇਆ ਇਸ ਖੁਸ਼ੀ ਦੇ ਮੌਕੇ ਦੇ ਵਿੱਚ। ਤੇ ਸਾਰੀਆਂ ਦੁਨੀਆ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿੰਦੇ ਆ ਵੀ ਇਹ ਜਿਹੜੇ ਆਪਣੇ ਗੁਰੂ ਨੇ, ਪੀਰ ਨੇ, ਆਪਣਾ ਆਪਣੇ ਜਿਹੜੇ ਆਪਣੇ ਨੇ, ਇਹਨਾਂ ਨੂੰ ਇਹਨਾਂ ਦੇ ਮਾਰਗਦਰਸ਼ਨ ਤੇ ਚੱਲੀਏ। ਇਹਨਾਂ ਦੇ ਪਾਏ ਹੋਏ ਜਿਹੜੇ ਸਾਨੂੰ ਰਾਹ ਦੱਸਿਆ ਹੋਇਆ, ਉਹਦੇ ਤੇ ਚੱਲ ਕੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਸੰਸਕ੍ਰਿਤੀ ਨੂੰ ਬਚਾਈਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ, ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਉਹ ਇਹਨਾਂ ਚੀਜ਼ਾਂ ਨੂੰ ਯਾਦ ਰੱਖਣ ਤੇ ਭਾਈਚਾਰਕ ਸਾਂਝ ਵਧੇ। ਕੁੜੱਤਣ ਨੂੰ ਜਿਹੜੇ ਮੁਲਕ ਦੇ ਵਿੱਚ ਕੁਝ ਲੋਕ ਕੁੜੱਤਣ ਪੈਦਾ ਕਰ ਰਹੇ ਨੇ, ਜਾਤਾਂ ਪਾਤਾਂ ਨੂੰ ਜਿਹੜੇ ਆਪਸ ਵਿੱਚ ਲ- ਲੜਾ ਕੇ ਆਪਣੀ ਰਾਜਨੀਤੀ ਕਰਦੇ ਨੇ, ਉਹਨਾਂ ਨੂੰ ਵੀ ਅਕਲ ਦੇਣ, ਸੰਬੁੱਧੀ ਦੇਣ ਵੀ ਇਹ ਇਸ ਮੁਲਕ ਦੇ ਵਿੱਚ, ਇਸ ਭਾਰਤ ਦੇਸ਼ 'ਚ, ਹਿੰਦੁਸਤਾਨ ਦੇ ਵਿੱਚ ਨਹੀਂ ਚੱਲੂਗਾ। ਸੋ ਅੱਜ ਖੁਸ਼ੀ ਦਾ ਦਿਨ ਆ ਜੀ। ਅਹ ਪਟਿਆਲੇ ਦੇ ਵਿੱਚ ਮੇਰੇ ਸਾਥੀ, ਮੇਰੇ ਛੋਟੇ ਵੀਰ ਰਣਵੀਰ ਹੁਣੀ, ਮੈਕਸ ਹੁਣੀ, ਹੋਰ ਸਾਰੇ ਸਾਥੀ ਬੈਠੇ ਨੇ, ਇਹਨਾਂ ਦੀ ਟੀਮ, ਸ਼ਰਮਾ ਜੀ ਹੁਣੀ, ਮੇਨ ਇੱਕ ਗੱਲ ਦੇਖੋ, ਸਾਡੇ ਭਾਈਚਾਰਕ ਸਾਂਝ ਦੇਖੋ, ਇਹ ਸਾਡੇ ਸ਼ਰਮਾ ਜੀ ਨੇ ਜੀ, ਵਿਕਰਮ ਸ਼ਰਮਾ ਜੀ ਸਟੇਜ ਸਾਂਭ ਰਹੇ ਨੇ। ਸਾਡੀ ਭਾਈਚਾਰਕ ਸਾਂਝ ਹੈ ਜਿਹੜੀ, ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਖਲਲ ਨਹੀਂ ਹੈ। ਜਿਹੜੇ ਕਈ ਰਾਜਨੀਤਿਕ, ਜਿਹੜੇ ਦੂਜੇ ਕ- ਅਹ ਆਪਣਾ ਰਾਜਨੀਤਿਕ ਰੋਟੀਆਂ ਸੇਕਦੇ ਨੇ, ਉਹਨਾਂ ਨੂੰ ਮੈਂ ਕਹਿਣਾ ਵੀ ਇਸ ਘਿਨਾਉਣੀ ਰਾਜਨੀਤੀ ਤੋਂ ਬਾਜ਼ ਆਓ, ਭਾਈਚਾਰਕ ਸਾਂਝ ਵਧਾਉਣ ਦਿਓ, ਲੋਕਾਂ ਦੇ ਘਰਾਂ 'ਚ ਖੁਸ਼ੀਆਂ ਹੋਣ, ਲੋਕਾਂ ਦੇ ਘਰਾਂ ਦੇ ਵਿਹੜਿਆਂ ਦੇ ਵਿੱਚ ਰੌਣਕ ਹੋਵੇ। ਇਹੀ ਵਾਲਮੀਕ ਜੀ ਦਾ ਜਿਹੜਾ ਉਦੇਸ਼ ਸੀ। ਸੋ ਅੱਜ ਖੁਸ਼ੀ ਦੇ ਮੌਕੇ ਦੇ ਉੱਤੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਖੁਸ਼ੀਆਂ ਦੇ ਨਾਲ ਭਰ ਕੇ ਭੇਜਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਮਹਾਰਾਜ ਕੀ ਜੈ। ਇਹ ਜਿਹੜਾ ਰਾਮ ਰਾਮਾ ਜੀ ਵੱਲੋਂ ਪ੍ਰੋਗਰਾਮ ਬਣਾਇਆ ਗਿਆ ਹੈ, ਇਹ ਬਹੁਤ ਹੀ ਕਈ ਸਾਲਾਂ ਤੋਂ ਲਗਾਤਾਰ ਬਣਾ ਰਹੇ ਨੇ ਔਰ ਬੜੇ ਸੁਚੱਜੇ ਢੰਗ ਨਾਲ ਬਣਾਉਂਦੇ, ਦਿਲੋਂ ਬਣਾਉਂਦੇ ਨੇ। ਅੱਜ ਬਾਬਾ ਨਾਰਾਇਣ ਜੀ ਸਪੈਸ਼ਲ ਆਸ਼ੀਰਵਾਦ ਦੇਣ ਵਾਸਤੇ ਆਏ ਹੈ ਔਰ ਮੈਨੂੰ ਇਹਨਾਂ ਬੁਲਾਇਆ ਸੀ, ਮੈਂ ਵੀ ਅੱਜ ਹਾਜ਼ਰ ਹੋ ਗਿਆ। ਇਸ ਦਾ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਾਲਮੀਕੀ ਦੇ ਜਨਮ ਤੇ ਬਹੁਤ ਬਹੁਤ ਵਧਾਈ ਦਿੰਦਾ ਕਿ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਅਸੀਂ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਤਿਉਹਾਰ ਮਨਾਉਂਦੇ ਰਹੀਏ ਔਰ ਸਾਰੇ ਖੁਸ਼ੀਆਂ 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 ਭਰੇ। ਜੈ ਹਿੰਦ, ਜੈ ਸ਼੍ਰੀ ਰਾਮ।
ਜੈ ਵਾਲਮੀਕੀ ਜੀ। ਸਭ ਨੂੰ ਵਾਲਮੀਕੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਸ ਤਰ੍ਹਾਂ ਹੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੇਰਾ ਨਾਮ ਰਾਮ ਲਾਲ ਰਾਮਾ ਜੀ। ਨਗਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਮੈਂ ਆਸ ਕਰਦਾ ਕਿ ਐਦਾਂ ਹੀ ਸਾਰਾ ਸ਼ਹਿਰ, ਸਾਰਾ ਪਰਿਵਾਰ, ਸਾਰਾ ਜੁੜ ਕੇ ਚੱਲਣ, ਜੋ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਐਡੇ ਵੱਡੇ ਸੰਸਾਰ ਨੂੰ ਚਲਾਇਆ, ਐਡੇ ਐਡੇ ਯਾਨੀ ਕਿ ਸ- ਸੰਸਾਰ ਦੇ ਵਿੱਚ ਅ, ਲਵ ਕੁਸ਼ ਜੀ ਨੂੰ ਵਿੱਦਿਆ ਪ੍ਰਾਪਤੀ ਕਰਕੇ ਦਿੱਤੀ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਐਦਾਂ ਹੀ ਲੋਕਾਂ ਵਾਸਤੇ ਹਰ ਸਾਲ ਖੁਸ਼ੀਆਂ ਭਰਾ ਆਵੇ ਤੇ ਮੈਂ ਸੰਜੇ ਕਲੋਨੀ ਅ, ਵਾਲਮੀਕੀ ਧਰਮ ਸਭਾ ਵੱਲੋਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਖਾਸ ਤੌਰ ਤੇ ਸਾਡੇ ਅੱਜ ਵਿੱਚ ਮੁੱਖ ਮਹਿਮਾਨ ਸਾਡੇ ਅ, ਜੁਨੇਜਾ ਸਾਹਿਬ ਪਹੁੰਚੇ ਨੇ, ਜੋ ਪਟਿਆਲਾ ਸ਼ਹਿਰ ਦੀ ਸ਼ਾਨ ਆਨ ਨੇ। ਇਹਨਾਂ ਦੇ ਯਾਨੀ ਕਿ ਜਿਹੜੇ ਪਟਿਆਲਾ ਸ਼ਹਿਰ ਦੇ ਅੰਦਰ ਕੰਮ ਹੋਏ ਨੇ ਔਰ ਹੁੰਦੇ ਆ ਰਹੇ ਤੇ ਅਸੀਂ ਆਸ ਕਰਾਂਗੇ ਹੋਰ ਵੀ ਕੰਮ ਹੋਣਗੇ ਤੇ ਅੱਜ ਇਹਨਾਂ ਨੂੰ ਆਇਆਂ ਨੂੰ ਅਸੀਂ ਬਹੁਤ ਜੀ ਆਇਆਂ ਕਹਿੰਦੇ ਆ ਤੇ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਤੇ ਜਿਹੜੀ ਸ਼ੋਭਾ ਯਾਤਰਾ ਹੈਗੀ, ਸਾਰੇ ਸ਼ਹਿਰ ਦੇ ਵਿੱਚੋਂ ਜਾ ਰਹੀ ਹੈ ਔਰ ਦੇਸ਼ ਵਿਦੇਸ਼ 'ਚ ਬੈਠੇ ਸਮਾਜ ਧਰਮੀਆਂ ਨੂੰ ਸਾਰਿਆਂ ਨੂੰ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ। ਮੈਂ ਆਮ ਆਦਮੀ ਪਾਰਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ, ਵਿਦੇਸ਼ 'ਚ ਬੈਠੇ ਹਿੰਦੁਸਤਾਨੀਆਂ ਨੂੰ ਵਾਲਮੀਕੀ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਪਰਮਾਤਮਾ ਖੁਸ਼ੀਆਂ ਭਰਿਆ ਦਿਹਾੜਾ ਲਿਆਵੇ। ਧੰਨਵਾਦ ਜੀ, ਬਹੁਤ ਬਹੁਤ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਪਟਿਆਲਾ ਨਿਵਾਸੀਆਂ ਨੂੰ, ਭਗਵਾਨ ਜੀ ਦੇ ਭਗਤਾਂ ਨੂੰ, ਸੰਗਤਾਂ ਨੂੰ, ਸੇਵਕਾਂ ਨੂੰ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਡੀ ਕਾਂਗਰਸ ਦੀ ਸ਼ਹਿਰ ਦੀ ਟੀਮ ਵੱਲੋਂ ਔਰ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਇਹ ਇੱਕ ਅਨੋਖਾ ਦਿਨ ਆ ਜਦੋਂ ਆਦਿ ਕਵੀ, ਸ੍ਰਿਸ਼ਟੀਕਰਤਾ ਭਗਵਾਨ ਸ਼੍ਰੀ ਵਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਇਆ ਜਾਂਦਾ ਹਰ ਸਾਲ। ਭਗਵਾਨ ਸ਼੍ਰੀ ਵਾਲਮੀਕ ਜੀ ਮਹਾਨ ਕਵੀ ਵੀ ਹੋਏ ਨੇ। ਉਹਨਾਂ ਨੇ ਜੋ ਕੁਛ ਸੰਦੇਸ਼ ਆਪਣੀ ਜ਼ਿੰਦਗੀ 'ਚ ਦਿੱਤੇ ਨੇ, ਉਹ ਬੇਨਤੀ ਕਰੂੰਗਾ ਸਾਰੀ ਸੰਗਤ ਨੂੰ, ਸਾਰੇ ਭਗਤ ਜਨਾਂ ਨੂੰ ਕਿ ਉਹਨੂੰ ਆਪਣੀ ਜ਼ਿੰਦਗੀ 'ਚ ਅਡਾਪਟ ਕਰਨ, ਆਪਣੇ ਪਰਿਵਾਰ 'ਚ ਅਡਾਪਟ ਕਰਨ, ਕਿਉਂਕਿ ਉਹਨਾਂ ਨੇ ਸਿਖਾਇਆ ਭਗਤੀ ਕਿਵੇਂ ਕਰਨੀ ਹੈ, ਸ਼ਕਤੀ ਕਿਵੇਂ ਹਾਸਲ ਕਰਨੀ ਹੈ ਔਰ ਬਿਨਾਂ ਕਿਸੇ ਵੈਰ ਵਿਰੋਧ ਦੇ ਸਾਰਿਆਂ ਨੂੰ, ਚਾਹੇ ਬੱਚੇ ਕਿਸੇ ਦੇ ਵੀ ਹੋਣ, ਚਾਹੇ ਕੋਈ ਵੀ ਮੁਸ਼ਕਲ 'ਚ ਹੋਏ, ਉਹਦੀ ਮਦਦ ਕਰਨੀ। ਈਵਨ ਜੀਵ ਜੰਤੂਆਂ ਦਾ ਪਾਲਣ ਪੋਸ਼ਣ ਵਾਸਤੇ ਉਹਨਾਂ ਦੇ ਵਿਰੁੱਧ ਵੀ, ਜੇ ਉਹਦੇ ਵਿਰੁੱਧ ਵੀ ਉਹਨਾਂ ਨੇ ਇੱਕ ਸੰਦੇਸ਼ ਦੇ ਕੇ ਆਪਣੀ ਤਹਿ ਜ਼ਿੰਦਗੀ ਸਾਨੂੰ ਦੱਸਿਆ ਆ। ਫੇਰ ਭਗਤੀ ਨਿਰਵਿਘਨ ਕਰਨਾ ਦੱਸਿਆ ਆ ਕਿ ਕਿਵੇਂ ਨਿਰਵਿਘਨ ਭਗਤੀ ਕੀਤੀ ਜਾ ਸਕਦੀ ਹੈ। ਉਹਨਾਂ ਦੀ ਇਹ ਗੱਲ ਕਿ ਬੱਚੇ ਕਿਸੇ ਦੇ ਵੀ ਹੋਣ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ, ਉਹਨਾਂ ਦੀ ਸਾਂਭ ਸੰਭਾਲ ਕਰਨੀ, ਉਹਨਾਂ ਨੂੰ ਵਿੱਦਿਆ ਦੇਣੀ, ਸ਼ਸਤਰ ਵਿੱਦਿਆ ਦੇਣੀ, ਇਹ ਬਹੁਤ ਮਹਾਰਤ ਰੱਖਦੀ ਹੈ। ਇੱਕ ਵਾਰੀ ਫੇਰ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਇਸ ਪ੍ਰਗਟ ਦਿਵਸ ਤੇ ਆਪ ਜੀ ਨੂੰ, ਆਪ ਦੇ ਸਰੋਤਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਪਟਿਆਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਸ਼ੁਕਰੀਆ ਆ ਵੱਖ-ਵੱਖ ਭਗਵਾਨ ਵਾਲਮੀਕ ਜੀ ਦੀਆਂ ਜਿਹੜੀਆਂ ਸਭਾ ਤੇ ਪ੍ਰਬੰਧਕ ਕਮੇਟੀਆਂ ਨੇ, ਜਿਨ੍ਹਾਂ ਨੇ ਉਪਰਾਲਾ ਸਦਕਾ ਅੱਜ ਇਹ ਸ਼ੋਭਾ ਯਾਤਰਾ ਪਹੁੰਚ ਕੀ- ਅਹ ਕੀਤੀ ਹੈ, ਕੱਢੀ ਹੈ ਔਰ ਇਸ ਤੋਂ ਇਲਾਵਾ ਜਿੰਨਾ ਜੋਸ਼ ਤੇ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੈ, ਇਹ ਵੇਖਣ ਯੋਗ ਹੈ ਤੇ ਮੈਂ ਰਿਣੀ ਹੈ ਕਿ ਮੈਨੂੰ ਉਹਨਾਂ ਨੇ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਜੈ ਹਿੰਦ।